ਸੋ ਪੁਲਿਸ ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ-ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਜ- ਦਿਲ ਤੇ ਬੀਤਦੀ ਆ। ਇਨਸਾਨੀਅਤ ਦੇ ਤੌਰ ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ, ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ- ਸਰ, ਸਾਨੂੰ ਬੰਦੇ ਦੋ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ, ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਲੈ ਗਈ ਸ਼ਾਇਦ। ਹਾਂਜੀ।
ਦੇਵ ਸਿੰਘ ਹੈ ਜੀ।
ਤੇ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਹਾਲੇ ਤੇ ਆ।
ਹਾਂਜੀ।
ਇੱਥੇ ਜਦੋਂ ਐਨਕਾਊਂਟਰ ਹੋਇਆ, ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਅੱਛਾ।
ਤੁਸੀਂ ਕੀ ਦੇਖਿਆ ਫਿਰ?
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆ?
ਗੋਲੀਆਂ ਚੱਲੀਆਂ ਹੋਣਗੀਆਂ ਜੀ ਵੀਹ ਤੀਹ ਮੇਰਾ ਕਾ- ਕਾਫੀ ਆਵਾਜ਼।
ਵੀਹ ਤੀਹ।
ਕਿਸ ਤਰ੍ਹਾਂ ਦੇ ਹਾਲਾਤ ਸੀ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ, ਹੋਰ ਨਹੀਂ ਸਾਡੇ ਕੋਲ
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ ਕਿੱਦਾਂ?
ਦੇਖਿਆ। ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ।
ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ।
ਅੱਛਾ, ਨਹੀਂ ਪ- ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਅੱਛਾ।
ਇੰਨਾ
ਆਵਾਜ਼ ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਕਿੰਨੇ ਚੱਲੀਆਂ ਨੇ, ਪੱਚੀ ਤੀਹ ਮੇਰਾ।
ਪੱਚੀ ਤੀਹ ਗੋਲੀ ਚੱਲੀਆਂ ਨੇ ਲਗਾਤਾਰ?
ਨਾ ਜੀ, ਕਾਫੀ, ਕਦੇ ਦੋ ਚਾਰ ਚੱਲ ਗਈਆਂ, ਕਦੇ ਦਸ ਚੱਲ ਗਈਆਂ।
ਛੋਟੇ ਵੀਰੇ।